ਮਾਛੀਵਾੜਾ ਸਾਹਿਬ ਸਰਹਿੰਦ ਨਹਿਰ ਕਿਨਾਰੇ ਗੜੀ ਪੁਲ ਤੇ ਬੀਤੀ ਰਾਤ ਪਾਲਤੂ ਕਤੂਰੇ ਪਿੱਛੇ ਹੋਏ ਵਿਵਾਦ ਨੂੰ ਲੈ ਕੇ ਨਿਹੰਗ ਸਿੰਘਾਂ ਨੇ ਆਪਣੀ ਹੀ ਪਹਿਚਾਣ ਵਾਲੇ ਨਿਹੰਗ ਸਿੰਘ ਦਾ ਮੋਟਰਸਾਈਕਲ ਅੱਗ ਲਾ ਕੇ ਸਾੜ ਦਿੱਤਾ ਅਤੇ ਉਸ ਦੀ ਬੁਰੀ ਤਰ੍ਹਾਂ ਕੁੱਟਮਾਰ ਕੀਤੀ। ਨਾਜ਼ਰ ਸਿੰਘ ਵਾਸੀ ਮੁਗਲੇਲਵਾਲ ਨੇ ਦੱਸਿਆ ਕਿ ਉਹ ਗੜੀ ਪੁਲ ਤੇ ਚਾਹ ਵੇਚਣ ਦਾ ਕੰਮ ਕਰਦਾ ਹੈ ਅਤੇ ਉਸ ਦੇ ਨੇੜੇ ਹੀ ਦੋ ਹੋਰ ਨਿਹੰਗ ਸਿੰਘ ਸ਼ਰਦਾਈ ਵੇਚਣ ਦਾ ਕੰਮ ਕਰਦੇ ਸਨ। ਨਾਜ਼ਰ ਸਿੰਘ ਦੇ ਅਨੁਸਾਰ ਇਹ ਦੋਵੇਂ ਨਿਹੰਗ ਸਿੰਘ ਉਸ ਨੂੰ ਛੋਟਾ ਜਿਹਾ ਪਾਲਤੂ ਕਤੂਰਾ ਦੇ ਗਏ ਕਿ ਇਸ ਦੀ ਸਾਂਭ ਸੰਭਾਲ ਕਰੀਂ। ਨਾਜ਼ਰ ਸਿੰਘ ਦੇ ਅਨੁਸਾਰ ਉਸ ਨੇ ਕਈ ਵਾਰ ਕਿਹਾ ਕਿ ਇੱਥੇ ਠੰਡ ਹੈ ਅਤੇ ਉਹ ਪਾਲਤੂ ਕਤੂਰਾ ਨਹੀਂ ਸਾਂਭ ਸਕਦਾ, ਜਿਸ ਨੂੰ ਉਹ ਲੈ ਜਾਣ, ਪਰ ਫਿਰ ਵੀ ਉਹ ਇਸ ਨੂੰ ਮੇਰੇ ਕੋਲ ਛੱਡ ਗਏ। ਨਾਜ਼ਰ ਸਿੰਘ ਅਨੁਸਾਰ ਪਾਲਤੂ ਕਤੂਰਾ ਗਾਇਬ ਹੋ ਗਿਆ ਅਤੇ ਰਾਤ ਨੂੰ ਜਦੋਂ ਦੋਵੇਂ ਨਿਹੰਗ ਸਿੰਘ ਉਸ ਕੋਲ ਆਏ ਤਾਂ ਕਤੂਰੇ ਪਿੱਛੇ ਉਸ ਨਾਲ ਝਗੜਾ ਕਰ ਉਸ ਦੀ ਕੁੱਟਮਾਰ ਕਰਨ ਲੱਗ ਪਏ।
ਘਟਨਾ ਜੀ ਇਹ ਕੋਈ ਕੁੱਤੀ ਦਾ ਰੌਲਾ ਸੀ ਇਹਨਾਂ ਦਾ ਕੋਈ, ਤੇ ਮੁਲਾਜ਼ਮ ਵੀ ਆਏ ਨੇ, ਅਸੀਂ ਘੁੰਮਣ ਆਏ ਸੀ ਉਸ ਟਾਈਮ, ਤੇ ਸਾਡੇ ਸਾਹਮਣੇ ਜਾਣੀ ਮੁਲਾਜ਼ਮਾਂ ਦੇ ਸਾਹਮਣੇ ਵੀ ਇਹਨੂੰ ਵਿਚਾਰੇ ਨੂੰ ਕੁੱਟਮਾਰ ਕਰਦੇ ਸੀਗੇ ਤੇ ਇਹ ਲੁੱਕ ਗਿਆ ਵਿਚਾਰਾ ਕਿਤੇ। ਉਦੋਂ ਬਾਅਦ ਦੇ ਵਿੱਚ ਉਹ ਚਲੇ ਗਏ, ਇਹਨੂੰ ਮੁਲਾਜ਼ਮ ਕਹਿੰਦੇ ਪਰੇ ਹੋ ਜਾ, ਇਹ ਵੀ ਵਿਚਾਰਾ ਪਰੇ ਹੋ ਗਿਆ, ਉਹ ਇੱਧਰ ਨੂੰ ਆ ਗਏ, ਅਸੀਂ ਪਿੰਡ ਨੂੰ ਚਲੇ ਗਏ ਜੀ। ਆਹ ਘਟਨਾ ਤੋਂ ਬਾਅਦ ਉਸ ਟਾਈਮ ਤਾਂ 8:30 ਵਜੇ ਦਾ ਟਾਈਮ ਸੀਗਾ ਜੀ, ਤੇ ਆਹ ਘਟਨਾ ਨਹੀਂ ਪਤਾ ਇਹ ਬਾਅਦ 'ਚ ਹੋਈ ਹੈ ਜੀ।
ਸਵੇਰ ਦੀ ਜਾਂ ਰਾਤ?
ਨਹੀਂ, ਰਾਤ ਦੇ, ਰਾਤ 8 ਵਜੇ, 8:30 ਵਜੇ ਦਾ ਟਾਈਮ ਸੀਗਾ।
ਹੁਣ ਪੁਲਿਸ ਪ੍ਰਸ਼ਾਸਨ ਵੱਲੋਂ ਕੀ ਕਾਰਵਾਈ?
ਇਹਦਾ ਮੁਲਾਜ਼ਮਾਂ ਕਹਿੰਦੇ ਜੀ ਪਰਚਾ ਦੇਵਾਂਗੇ ਅਸੀਂ ਉਹਨਾਂ ਦੇ, ਤੇ ਬਾਕੀ ਇਹਨਾਂ ਦਾ ਜਿਹੜਾ ਉਰੇ ਸਮਾਨ ਹੈ ਇਹ ਚੁਕਾਉਣਗੇ, ਚਾਹੇ ਸਮਾਨ ਜਿਹਦਾ ਮਰਜ਼ੀ ਹੈ, ਚਾਹੇ ਇਹਨਾਂ ਦਾ ਚਾਹੇ ਉਹਨਾਂ ਦਾ, ਉਹਨੂੰ ਖਾਲੀ ਕਰਾਉਣਗੇ ਜੀ ਜਗ੍ਹਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਆਪਣਾ ਜੀ ਨਹਿਰ 'ਤੇ ਜੀ, ਗੜੀ ਵਾਲੀ ਨਹਿਰ 'ਤੇ ਪੜਾਅ ਲਾਇਆ ਜੀ। ਇੱਥੇ ਨਾ ਆਪਣੇ ਸਿੰਘ, ਚਲੋ ਹੈ ਤਾਂ ਆਪਣੇ ਮੇਰਾ ਨਾਮ ਨਾਜਰ ਸਿੰਘ ਹੈ ਜੀ, ਪਿੰਡ ਮੇਰਾ ਮੁਗਲੇ ਵਾਲਾ ਜੀ।
ਕੀ ਨਾਮ ਕੀ ਹੈ ਤੁਹਾਡਾ? ਜਿਹੜੀ ਇਹ ਰਾਤ ਘਟਨਾ ਹੋਈ ਹੈ, ਕਿੰਨੇ ਕੁ ਵਜੇ ਦੀ ਘਟਨਾ?
ਇਹ 9-10, 10 ਕੁ ਵਜੇ ਦੀ ਹੈ ਜੀ।
ਕੀ ਗੱਲਬਾਤ ਕੀ ਹੋਈ ਹੈ?
ਗੱਲਬਾਤ ਇੱਕ ਕੁੱਤੀ ਛੋਟੀ ਜਿਹੀ ਉਹ ਰੱਖ ਗਏ ਸੀਗੇ ਜੀ ਇੱਥੇ, ਮੇਰੇ ਕੋਲ ਛੱਡ ਗਏ ਸੀ। ਮੈਂ ਨਾਲੇ ਕਿਹਾ ਵੀ ਇਹ ਕੁੱਤੀ ਨਾ ਛੱਡੋ ਇੱਥੇ ਤੁਸੀਂ, ਇਹਦਾ ਰੋਡ ਚੱਲਦਾ ਜੀ, ਠੰਡ ਸੀਗੀ, ਉਹ ਬੱਚਾ ਸੀਗਾ।
ਕਿੰਨੇ ਕੁ ਸਮੇਂ?
ਉਹ 2 ਕੁ ਮਹੀਨੇ ਦੀ ਹੋਣੀ ਹੈ ਜੀ। ਕੁੱਤੀ ਸੀਗੀ ਜੀ, ਉਹ ਕੁੱਤੀ ਉਰੇ ਪਰੇ ਹੋ ਗਈ ਜੀ ਸਾਡੇ ਸੁੱਤੇ ਪਏ ਦੇ ਵਿੱਚ। ਸਾਨੂੰ ਪਤਾ ਨਹੀਂ ਲੱਗਿਆ ਵੀ ਕਿੱਥੇ ਚਲ ਗਈ। ਇੱਕ ਦਿਨ ਪਿੰਡ ਦੇ ਵਿੱਚ ਵੀ ਚਲ ਗਈ, ਸਾਨੂੰ ਫੋਨ ਕੀਤਾ ਸਿੰਘ ਨੇ, ਅਸੀਂ ਪਿੰਡੋਂ ਚੱਕ ਕੇ ਲਿਆਂਦੀ ਅੰਦਰੋਂ ਜਾ ਕੇ। ਤੇ ਉਹ ਕੁੱਤੀ ਪਿੱਛੇ ਹੀ ਬਸ ਉਹਨਾਂ ਨੇ ਕਲੇਸ਼ ਕੀਤਾ, ਮੇਰੇ ਸੋਟੀਆਂ ਮਾਰੀਆਂ, ਮੈਨੂੰ ਅੰਦਰ ਜਾ ਕੇ ਫੜ ਲਿਆ ਜੀ ਤੰਬੂ ਦੇ। ਉੱਥੋਂ ਮੈਂ ਫਿਰ ਛੁੱਟ ਕੇ ਇੱਧਰ ਨੂੰ ਭੱਜਿਆ ਜੀ। ਫਿਰ ਮੈਂ ਉੱਥੇ ਜਾ ਕੇ 112 ਡਾਇਲ ਕੀਤਾ ਜੀ, ਮੁਲਾਜ਼ਮਾਂ ਦੇ ਨਾਲ ਗੱਲਬਾਤ ਹੋਈ, ਉਹਨਾਂ ਨੇ ਮੇਰਾ ਨੰਬਰ ਲਿਆ, ਮੇਰਾ ਨਾਂ ਨੂੰ ਪੁੱਛ ਕੇ ਜੀ ਉਹਨਾਂ ਨੇ ਫਿਰ ਉਹਨਾਂ ਨੇ ਮਾਛੀਵਾੜੇ ਥਾਣੇ ਦੇ ਵਿੱਚ ਫੋਨ ਕੀਤਾ, ਉੱਥੋਂ ਫਿਰ ਮੁਲਾਜ਼ਮ ਆਏ ਆ ਜੀ। ਮੁਲਾਜ਼ਮਾਂ ਦੇ ਹੁੰਦੇ ਹੋਏ ਵੀ ਮੈਨੂੰ ਮਤਲਬ ਮਾਰਨ ਪੈਂਦੇ ਸੀ ਉਹ। ਤਾਂ ਮੈਨੂੰ ਮੁਲਾਜ਼ਮਾਂ ਨੇ ਬਚਾਇਆ ਜੀ, ਗੱਡੀ 'ਚ ਵਾੜ ਕੇ ਮੈਨੂੰ ਫਿਰ ਪਰੇ ਛੱਡ ਗਏ। ਮੈਨੂੰ ਕਹਿੰਦੇ ਵੀ ਤੂੰ ਸਾਈਡ 'ਤੇ ਹੋ ਜਾ ਹਜੇ, ਵੀ ਇਹ ਇਹਨਾਂ ਦਾ ਪਤਾ ਕੋਈ ਨਹੀਂ ਵੀ ਕੀ ਕਰਨਗੇ।
ਬਾਅਦ 'ਚ
ਮੋਟਰਸਾਈਕਲ ਕਿਉਂ ਅੱਗ ਲਾ ਗਏ ਫਿਰ?
ਮੋਟਰਸਾਈਕਲ ਬਸ ਉਹ ਖੁੰਦਕ ਕੱਢ ਗਏ ਜੀ ਉਹ।
ਕਿਹਨਾਂ ਅੱਗ ਲਾਈ ਉਹਨਾਂ ਮੋਟਰਸਾਈਕਲ?
ਅੱਗ ਉਹਨਾਂ ਨੇ ਮੋਟਰਸਾਈਕਲ ਅੰਦਰ ਲਾਇਆ ਹੋਇਆ ਜੀ ਮੇਰਾ ਲੋਕ ਲਾ ਕੇ, ਉਹਨਾਂ ਨੇ ਮੋਟਰਸਾਈਕਲ ਬਾਹਰ ਖਿੱਚਿਆ, ਬਾਹਰ ਖਿੱਚ ਕੇ ਇਹਦੇ ਉੱਤੇ ਪਰਾਲੀ ਸਿੱਟ ਕੇ ਅੱਗ ਲਾਤੀ। ਮੈਂ ਉਹ ਪਰੇ ਖੜ੍ਹ ਕੇ ਦੇਖਦਾ ਸੀ। ਫਿਰ ਮੈਂ ਮੁਲਾਜ਼ਮਾਂ ਨੂੰ ਫੋਨ ਕੀਤਾ, ਮੈਂ ਕਿਹਾ ਜੀ ਪਤਾ ਨਹੀਂ ਤਾਂ ਮੋਟਰਸਾਈਕਲ ਨੂੰ ਅੱਗ ਲਾਈ, ਪਤਾ ਨਹੀਂ ਤੰਬੂ ਨੂੰ ਵੀ ਲਾਟਾਂ ਨਿਕਲਦੀਆਂ ਉੱਤੇ। ਇਹ ਕਹਿੰਦੇ ਕੋਈ ਨਹੀਂ ਵੀ ਕਾਰਵਾਈ ਕਰਾਂਗੇ ਉਹਨਾਂ ਦੇ ਉੱਤੇ।
ਇਹਦੇ ਕਿਹੜੇ ਕੌਣ ਆ ਬੰਦੇ ਦੋ ਇਹ?
ਹੈਂ ਜੀ, ਇਹ ਇੱਕ ਤਾਂ ਜੀ ਯਾਦਵਿੰਦਰ ਸਿੰਘ ਜਾਦੂ ਕਹਿੰਦੇ ਆ, ਮੁੱਤੋਂ ਪਿੰਡ ਆ ਜੀ।
ਕੌਣ ਨੇ ਬੰਦੇ?
ਇੱਕ ਉਹਦੇ ਨਾਲ ਗਗਨਦੀਪ ਆ ਜੀ, ਉਹ ਹੈਗਾ ਜੀ ਆਪਣੇ ਦੂਸਰੇ ਪਿੰਡ ਦਾ, ਮੁਸ਼ਕਾਬਾਦ।
ਤੁਹਾਡੇ ਸਾਥੀ ਹੋਆ ਇਹ?
ਨਹੀਂ ਸਾਥੀ ਚਲੋ ਹੈ ਤਾਂ ਬਾਣੇ ਵਾਲੇ ਤਾਂ ਸਾਰੇ ਭਰਾ ਹੀ ਹੁੰਦੇ ਆ ਜੀ, ਪਰ ਇਹਨਾਂ ਨੇ ਸਾਡੇ ਨਾਲ ਵਧੀਕੀ ਬਹੁਤ ਤਕੜੀ ਕੀਤੀ ਹੈ ਜੀ।
ਉਹਨਾਂ ਨੇ ਦਾਰੂ ਪੀਤੀ ਹੋਈ ਸੀ ਰਾਤ?
ਇਹ ਲੜਾਈ ਰੌਲਾ ਕਿਉਂ, ਉਹਦੇ ਪਿੱਛੇ ਰੌਲਾ ਆ?
ਹੈਂ ਜੀ, ਕਤੂਰੀ ਪਿੱਛੇ ਹੋਇਆ ਜੀ।
ਇਹ ਕੰਮ ਕੀ ਕਰਦੇ ਨੇ ਉਹ?
ਉਹ ਕੰਮ ਉਹਨਾਂ ਨੇ ਕਾੜਨੀ ਵਾਲਾ ਦੁੱਧ ਲਾਇਆ ਸੀ ਸਮਰਾਲੇ ਥਾਣੇ ਦੇ ਸਾਹਮਣੇ ਕਚਹਿਰੀਆਂ ਦੇ।
ਪ੍ਰਸ਼ਾਸਨ ਵੱਲੋਂ ਹੁਣ ਕੀ
ਅਸੀਂ ਤਾਂ ਇਹੀ ਕਹਿੰਦੇ ਹਾਂ ਵੀ ਸਾਨੂੰ ਤਾਂ ਹਜੇ ਵੀ ਖਤਰਾ ਜੀ, ਫੋਨ ਆ ਰਹੇ ਨੇ ਉਹਨਾਂ ਦੇ, ਉਹ ਤਾਂ ਕਹਿੰਦੇ ਧਮਕੀਆਂ ਫੁੱਲ ਦਿੰਦੇ ਆ, ਉਹ ਕਹਿੰਦਾ ਤੈਨੂੰ ਦੇਖਣਾ ਹੀ ਦੇਖਣਾ। ਮੈਂ ਉਹਨਾਂ ਨੂੰ ਇਹ ਵੀ ਪੁੱਛਿਆ ਵੀ ਮੈਂ ਕਿਹਾ ਭਾਈ ਮੇਰਾ ਕਸੂਰ ਤਾਂ ਦੱਸੋ ਕੀ ਆ, ਮੈਂ ਤੁਹਾਡਾ ਜਾਂ ਕੋਈ ਪੈਸਾ ਦੱਬਿਆ ਜਾਂ ਤੁਹਾਨੂੰ ਮੈਂ ਕੋਈ ਮਾੜਾ ਕੀਤਾ ਤੁਹਾਡਾ, ਆਪਣਾ ਤੁਹਾਨੂੰ ਮੈਂ ਪੈਸੇ ਵੀ ਦਿੰਦਾ ਰਿਹਾ ਬਾਬਾ ਜੀ, ਇੱਥੇ ਤੁਹਾਨੂੰ ਪਤਾ ਕਿੰਨੀ ਕੁ ਕਮਾਈ ਆ, 10-10 ਰੁਪਈਏ ਇਕੱਠੇ ਕਰੀਦੇ, ਠੀਕ ਹੈ ਨਾ। ਮੈਂ ਤਾਂ ਕਾਰ ਸੇਵਾ 'ਚ ਸਰੀਏ ਦਾ ਕੰਮ ਕਰਦਾ ਸੀ ਬਾਬਾ ਜੀ, ਆਪਣਾ ਪੇਂਟ ਦਾ ਕੰਮ ਆ, ਮੈਂ ਤਾਂ ਕਾਰ ਸੇਵਾ 'ਚ ਰਿਹਾ ਗੁਰੂ ਘਰਾਂ 'ਚ। ਆਹ ਬਾਣਾ ਤਾਂ ਮੈਂ 2 ਸਾਲ ਤੋਂ ਪਾਇਆ ਜੀ, ਅੰਮ੍ਰਿਤ ਛਕ ਕੇ ਜੀ। ਪਹਿਲਾਂ ਮੈਂ
ਹੋਰ ਕੀ ਹੈ ਜਿਹੜੇ ਤੁਸੀਂ ਕੀ ਕਹਿ ਰਹੇ ਸੀ ਉਹ ਜਿਹੜੀ ਸਮਾਨ ਵਗੈਰਾ ਦਾ
ਦਾਰੂ ਪੀਤੀ ਹੋਈ ਸੀ ਉਹਨਾਂ ਦੀ?
ਹੈਂ ਜੀ
ਸ਼ਸਤਰ ਵਗੈਰਾ ਕਹਿ ਰਹੇ
ਹੋਰ ਕੀ ਸਮਾਨ ਕੀ ਲੈ ਕੇ ਤੁਹਾਡੇ?
ਸ਼ਸਤਰ ਬਾਬਾ ਜੀ ਇੱਕ ਮੇਰੀ ਨਾਗਣੀ ਹੈ ਜੀ ਉਹਨਾਂ ਕੋਲ ਅਤੇ ਇੱਕ ਖੰਡਾ ਆ ਜੀ।
ਕੀ ਪੁਲਿਸ ਨੂੰ ਰਿਪੋਰਟ ਲਿਖਾਤੀ ਆ?
ਮੈਂ ਜੀ ਰਿਪੋਰਟ ਦੂਜੇ ਫੋਨ ਹੀ ਕੀਤਾ ਤਾ ਜੀ। ਹਜੇ ਮੈਂ ਡਰਦਾ ਹਾਂ, ਮੈਂ ਘਰ ਰਾਤ ਮੈਂ ਜੀ ਇੱਥੋਂ ਮੈਨੂੰ 11 ਵਜੇ ਮੈਂ ਉੱਥੇ ਕਿਸੇ ਕੋਲ ਜਾ ਕੇ ਸੁੱਤਾ ਬਿਸਤਰਾ ਲੈ ਕੇ ਬਾਬਾ ਜੀ, ਮੈਂ ਠੰਡ 'ਚ ਸੁੱਤਾ ਰਾਤ, ਮੇਰੇ ਆਹ ਲੱਤ 'ਚ ਹਜੇ ਵੀ ਦਰਦ ਹੋ ਰਿਹਾ ਜੀ, ਆਹ ਸਿਰ 'ਚ ਦਰਦ ਹੋ ਰਿਹਾ ਇੱਥੇ।
ਤੁਸੀਂ ਰਾਤ ਉਹਨਾਂ ਨੇ ਨਸ਼ਾ ਕੀਤਾ ਹੋਇਆ ਸੀ।
ਐਸ ਸਾਹਿਬ, ਕੀ ਮਾਮਲਾ ਜੀ ਇਹ?
ਇਹ ਰਾਤ ਹੋਇਆ ਜੀ, ਇੱਥੇ ਇੱਕ ਨਾਜਰ ਆ ਜੇ ਟੈਂਟ ਲਾਇਆ ਸੀ, ਇਹਨਾਂ ਦਾ ਵਿੱਚ ਹੀ ਝਗੜਾ ਹੋਇਆ ਤੇ ਇੱਕ ਬਾਈਕ ਨੂੰ ਅੱਗ ਵੀ ਲੱਗ ਗਈ।
ਇਹ ਕਿੰਨੇ ਵਜੇ ਦੀ ਘਟਨਾ ਰਾਤ ਜੀ?
ਰਾਤ 10:30 10 ਕੁ ਵਜੇ ਦੀ ਗੱਲ ਹੈ ਜੀ।
ਇਹ ਆਪਸ ਵਿੱਚ ਲੜਾਈ ਹੋਈ ਉਹਨਾਂ ਦੀ ਪਹਿਲਾਂ?
ਦੇਖੋ, ਅਸੀਂ ਸਟੇਟਮੈਂਟ ਲਿਖਣੀ ਆ, ਸਟੇਟਮੈਂਟ ਦੇ ਆਧਾਰ 'ਤੇ ਅੱਗੇ ਅਸੀਂ ਕਾਨੂੰਨੀ ਕਾਰਵਾਈ ਕਰਾਂਗੇ। ਉਹਦੇ ਵਿੱਚ ਸਾਰਾ ਕੁਝ ਹੀ ਪਤਾ ਲੱਗ ਜਾਣਾ ਜੀ, ਕੀ ਰੰਜਿਸ਼ ਸੀ, ਕੀ ਕਾਰਨ ਸੀ ਇਹਨਾਂ ਦੇ।
ਇਹ ਕੋਈ ਗੱਲ ਬੰਦਾ ਅਰੈਸਟ ਹੋਇਆ ਕੋਈ ਇਸ ਮਾਮਲੇ 'ਚ?
ਸਰ, ਇਹਦੇ ਸਟੇਟਮੈਂਟ ਹੀ ਲਿਖਾਣੀ ਆ ਉਹਨਾਂ ਨੂੰ। ਰਾਤ ਅਸੀਂ ਕਹਿ ਤਾ ਸੀ ਵੀ ਸਟੇਟਮੈਂਟ ਲਿਖਾ ਦਿਓ।
ਤੇ ਮੋਟਰ ਕਿਹੜਾ ਜੀ ਇਹ?
Platina motorcycle.
ਜਿਹੜਾ
ਤੁਹਾਡੇ ਕੋਲ ਕਿੰਨੇ ਕੁ ਵਜੇ ਕੰਪਲੇਂਟ ਆਈ ਹੈ?
ਇਹ ਸਾਡੇ ਕੋਲ 10:30 ਵਜੇ ਸਾਨੂੰ ਕਾਲ ਆਈ ਸੀ, ਅਸੀਂ ਆ ਗਏ ਸੀ। ਉਸ ਤੋਂ ਬਾਅਦ ਇਹਨਾਂ ਨੂੰ ਟਾਈਮ ਦਿੱਤਾ, ਫਿਰ ਆਏ ਨਹੀਂ। ਅਜੇ ਵੀ ਇਹਨਾਂ ਦੀ ਵੇਟ ਹੀ ਕਰ ਰਹੇ ਹਾਂ ਅਸੀਂ। ਉਹਨਾਂ ਨੇ ਬਿਆਨ ਲਿਖਾਤਾ, ਫਿਰ ਅੱਗੇ ਕਾਰਵਾਈ ਸ਼ੁਰੂ ਹੋ ਜਾਣੀ ਹੈ।